ਕੇ ਹੋਰ ਨਾ ਕਰ ਸਕੇ।
ਸਾਹਿਬ, ਇੱਥੇ ਜਿਹੜਾ ਕਰਿਕੂਲਮ ਲਿਆਂਦਾ ਸੀਗਾ, ਜਿਹਦੇ ਵਿੱਚ ਬੱਚਿਆਂ ਨੂੰ ਪ੍ਰਾਈਵੇਟ ਪਾਰਟ ਬਾਰੇ ਜਾਣਕਾਰੀ ਦੇਣੀ ਸੀ, ਸਭ ਤੋਂ ਵੱਧ ਵਿਰੋਧ ਅਸੀਂ ਤੇ ਮੁਸਲਮਾਨ ਲੋਕਾਂ ਨੇ ਕੀਤਾ।
ਨਹੀਂ ਫਿਰ ਨਾ ਮੈਂ ਉਦੋਂ ਵੀ ਬੋਲੀ ਸੀ,
ਉਹਦੇ ਵਿੱਚ ਅਸੀਂ ਕਿਹਾ ਜੀ 4-4 ਸਾਲ ਦੇ ਬੱਚੇ ਨੂੰ ਬੈਡ ਟੱਚ, ਗੁੱਡ ਟੱਚ ਹੁਣ ਵੀ ਅੱਜ ਵੀ ਬੱਚੇ ਸਿੱਖਦੇ ਆ ਨਿੱਕੇ ਨਿੱਕੇ ਸਾਡੇ।
ਦੇਖੋ ਇਹ ਤੇ ਉਹਦੇ ਵਿੱਚ ਬੇੜੀਆਂ ਪਾ ਕੇ, ਪੈਰਾਂ ਦੇ ਵਿੱਚ ਹੱਥਕੜੀਆਂ ਲਾ ਕੇ, ਬਿਲਕੁਲ ਇਹ ਜਲੀਲ ਕਰਨ ਵਾਲੀ ਗੱਲ ਹੈ, ਹਿਊਮਨ ਰਾਈਟਸ ਦੀ ਉਲੰਘਣਾ ਇਹ ਮਨੁੱਖ ਦੀ ਜਿਹੜੀ ਹਿਊਮਨ ਡਿਗਨਿਟੀ ਹੈ ਉਹਨੂੰ ਮਤਲਬ ਤੁਸੀਂ ਸੱਟ ਮਾਰਦੇ ਹੋ ਤੇ ਉਹਨੂੰ ਟਾਰਚਰ ਕਰਦੇ ਹੋ, ਜਿਹੜਾ
ਉਹ ਜਲੀਲ ਕਰਨ ਵਾਲੀ ਗੱਲ ਸੀਗੀ ਨਾ। ਤੇ ਹੁਣ ਇਹ ਹੋਇਆ ਕਿ 20% ਜਿਹੜੀ ਗੈਸ ਤੇ ਪੈਟਰੋਲੀਅਮ ਜਾਂ ਜੋ ਵੀ ਐਨਰਜੀ ਦੇ ਇਹ ਹੈਗੇ ਆ, ਇਹ ਅਸੀਂ ਅਮਰੀਕਾ ਕੋਲੋਂ ਖਰੀਦਾਂਗੇ। ਤੇ ਇਹਦਾ ਫੌਰੀ ਪ੍ਰਭਾਵ ਤੇ ਕਹਿੰਦੇ ਪਏਗਾ ਕਿ ਇੰਡੀਆ 'ਚ ਗੈਸ ਸਿਲੰਡਰ ਸਸਤਾ ਹੋਊਗਾ, ਥੋੜਾ ਪੈਟਰੋਲ ਵੀ ਸਸਤਾ ਹੋ ਸਕਦਾ। ਪਰ ਇੱਕ ਸਾਲ ਦਾ ਸਮਝੌਤਾ ਹੋਇਆ, ਉਹਦਾ ਅਸਰ ਇਹ ਹੋ ਰਿਹਾ ਕਿ ਟਰੰਪ ਸਾਹਿਬ ਨੇ ਗੋਲਮੋਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਉਹਨਾਂ ਨੇ ਸਾਡੀ ਗੱਲ ਮੰਨ ਲਈ ਆ ਤੇ ਹੌਲੀ ਹੌਲੀ ਉਹ ਰਸ਼ੀਆ ਕੋਲੋਂ ਘਟਾ ਦੇਣਗੇ।
ਡਿਕਟੇਟਰਸ਼ਿਪ ਹੈ ਇਹ।
ਹਾਂ,
ਇਹ ਨਹੀਂ ਚੱਲਣੀ ਚਾਹੀਦੀ। ਮਿਊਚੁਅਲ ਅੰਡਰਸਟੈਂਡਿੰਗ, ਮਿਊਚੁਅਲ ਤੁਸੀਂ ਭਲਾਈ ਹੈ ਜਿਹੜੀ ਉਹਨੂੰ ਸਾਹਮਣੇ ਰੱਖ ਕੇ।
ਨਹੀਂ ਪਤਾ ਉਹ ਫਿਰ ਆਈਡੀਆ ਗੱਲ ਹੋ ਗਈ, ਨਹੀਂ ਚੱਲਣੀ ਚਾਹੀਦੀ, ਪਰ ਚੱਲ ਰਹੀ ਹੈ ਨਾ।
ਹਾਂ, ਚੱਲ ਤਾਂ ਰਹੀ, ਪਰ ਇਹਦਾ ਹੁਣ ਇਹ ਕੀ ਕੀਤਾ ਜਾ ਸਕਦਾ? ਇਹ ਤਾਂ ਹੁਣ ਗਵਰਨਮੈਂਟ ਨੇ ਆਪਣੀ ਸਟਰੈਂਥ ਦਿਖਾਉਣੀ ਚਾਹੀਦੀ ਹੈ, ਨਹੀਂ ਤਾਂ ਮੋਦੀ ਸਾਹਿਬ ਨੂੰ ਸਟਰੈਂਥ ਦਿਖਾਉਣੀ ਚਾਹੀਦੀ ਸੀ ਨਾ।